ਇੱਕ ਸੌ ਮੰਜ਼ਿਲਾ ਬਿਲਡਿੰਗ ਬੜੀ ਬੜੀ ਮਹਿੰਗੀ, ਲੋਕਾਂ ਨੇ ਉਹਦੇ ਵਿੱਚ ਆਪੋ ਆਪਣੇ ਘਰ ਖਰੀਦ ਲਏ, ਘਰ ਖਰੀਦੇ ਗਏ, ਉਸ ਅਪਾਰਟਮੈਂਟ ਵਿੱਚ ਲੋਕੀ ਰਹਿਣ ਲੱਗੇ। ਕੀ ਹੋਇਆ ਕਿ ਉਸ ਅਪਾਰਟਮੈਂਟ ਦੇ ਵਿੱਚ ਜਿਹੜੀ ਲਿਫਟ ਸੀ ਨਾ, ਜਿਹੜੀ ਪਹਿਲੀ ਮੰਜ਼ਲ ਤੋਂ ਲੈ ਕੇ ਸੌਵੀਂ ਮੰਜ਼ਲ ਤੱਕ ਲੈ ਕੇ ਜਾਂਦੀ ਸੀ, ਉਹ ਲਿਫਟ ਖਰਾਬ ਹੋ ਗਈ। ਖਰਾਬ ਹੋਈ ਤਾਂ ਉਹ ਜਿਹੜੇ ਉੱਥੋਂ ਦੇ ਅਪਾਰਟਮੈਂਟ ਦੇ ਲੋਕ ਸੀ, ਉਹਨਾਂ ਨੇ ਆਪਣੀ ਮੀਟਿੰਗ ਕੀਤੀ ਤੇ ਕਿਹਾ, ਕਹਿੰਦੇ ਭਾਈ ਆਓ ਸਾਰੇ ਰਲ ਮਿਲ ਕੇ ਆਪੋ ਆਪਣਾ ਸਹਿਯੋਗ ਦਿਓ ਤਾਂ ਕਿ ਇਸ ਲਿਫਟ ਨੂੰ ਆਪਾਂ ਠੀਕ ਕਰਾ ਸਕੀਏ। ਹੁਣ ਗੱਲ ਤੇ ਠੀਕ ਸੀ, ਜਿਹੜੇ ਲੋਕ ਉੱਥੇ ਰਹਿੰਦੇ ਸੀ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ, ਪਰ ਗੱਲ ਕਿੱਥੇ ਵਿਗੜ ਗਈ? ਗੱਲ ਵਿਗੜੀ ਇੱਥੇ, ਜਿਹੜੇ ਥੱਲੇ ਰਹਿੰਦੇ ਸੀ, ਜਿਹੜੇ ਲਿਫਟ ਦਾ ਇਸਤੇਮਾਲ ਨਹੀਂ ਸੀ ਨਾ ਕਰਦੇ, ਉਹਨਾਂ ਨੇ ਪਤਾ ਕੀ ਕਿਹਾ? ਉਹ ਕਹਿਣ ਲੱਗੇ, ਭਾਈ ਲਿਫਟ ਵਿੱਚ ਆਪਾਂ ਤੇ ਜਾਂਦੇ ਨਹੀਂ, ਤੁਸੀਂ ਜਾਂਦੇ ਹੋ ਉੱਪਰ, ਇਹਦੀ ਵਰਤੋਂ ਆਪਾਂ ਤੇ ਕਰਦੇ ਨਹੀਂ, ਤੁਸੀਂ ਕਰਦੇ ਹੋ, ਤੇ ਅਸੀਂ ਇਹਦੇ ਵਾਸਤੇ ਕਿਉਂ ਸਹਿਯੋਗ ਦਈਏ? ਉਹਨਾਂ ਨੇ ਸਹਿਯੋਗ ਹੀ ਨਾ ਦਿੱਤਾ। ਉਹ ਲਿਫਟ ਖਰਾਬ ਦੀ ਖਰਾਬ ਰਹੀ। ਸਮਾਂ ਆਇਆ, ਜਿਹੜਾ ਅਪਾਰਟਮੈਂਟ ਦੇ ਨਾਲ ਦੇ ਪਾਰਕ ਸੀ ਉਹਦੇ ਵਿੱਚ ਗੰਦਗੀ ਹੋ ਗਈ, ਤਾਂ ਜਿਹੜੇ ਥੱਲੇ ਦੇ ਘਰ ਸੀ ਉਹਨਾਂ ਨੇ ਕਿਹਾ, ਕਹਿੰਦੇ ਆਓ ਭਾਈ ਆਓ, ਆਹ ਪਾਰਕ ਦੀ ਸਾਫ਼ ਸਫਾਈ ਕਰਾਉਣੀ ਆ, ਸਾਰੇ ਆਪਣਾ ਸਹਿਯੋਗ ਦਿਓ। ਹੁਣ ਜਿਹੜੇ ਉੱਪਰ ਰਹਿੰਦੇ ਸੀ ਨਾ, ਉਹਨਾਂ ਨੇ ਕਿਹਾ ਆਪਾਂ ਤੇ ਥੱਲੇ ਪਾਰਕ ਜਾਂਦੇ ਹੀ ਨਹੀਂ, ਆਪਾਂ ਤੇ ਉੱਪਰ ਹੀ ਰਹਿੰਦੇ ਆ, ਤੇ ਆਪਾਂ ਸਹਿਯੋਗ ਕਿਉਂ ਦਈਏ? ਉਹ ਇੱਕ ਚੰਗਾ ਕੀਮਤੀ ਅਪਾਰਟਮੈਂਟ ਵੀ ਜਿਹੜਾ ਸੀ ਨਾ, ਦੋਹਾਂ ਦੀ ਸੋਚ ਕਰਕੇ ਨਰਕ ਬਣ ਗਿਆ। ਲਿਫਟ ਵੀ ਖਰਾਬ ਹੋ ਗਈ, ਪਾਰਕ ਵੀ ਖਰਾਬ ਹੋ ਗਏ, ਲੋਕਾਂ ਨੇ ਮਕਾਨ ਲੈਣੇ ਵੀ ਬੰਦ ਕਰਤੇ।